ਭੱਜਣ ਤਾਂ ਤੁਹਾਨੂੰ ਦਿੰਦੇ ਨਹੀਂ ਹੈਗੇ ਆਮ ਆਦਮੀ ਪਾਰਟੀ, ਕਿੱਥੇ ਤੱਕ ਭੱਜੋਗੇ? ਤੁਹਾਡਾ ਵੀ ਵਿਰੋਧ ਕਰਾਂਗੇ। ਭਾਜਪਾ ਦਾ ਤਾਂ ਕਸੂਰ ਹੈਗਾ ਹੀ ਆ। ਭਾਜਪਾ ਦਾ ਤਾਂ ਅਸੀਂ ਪਿੰਡਾਂ ਦੇ ਵਿੱਚ ਵੜਨਾ ਬੰਦ ਕਰ ਦੇਣਾ ਪਿਛਲੀ ਵਾਰ ਵਾਂਗੂ, ਨਹੀਂ ਵੋਟ ਪਾਉਂਦੇ ਉਹਨਾਂ ਨੂੰ। ਤੁਹਾਨੂੰ ਵੀ ਨਹੀਂ ਪਾਉਂਦੇ ਝਾੜੂ ਪਾਰਟੀ, ਤੁਸੀਂ ਵੀ ਪਾਪ ਦੇ ਭਾਗੀਦਾਰ ਦੁੱਗਣੇ ਹੋ। ਸੋ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡੇ 'ਤੇ ਹਮਲੇ ਹੋਏ ਨੇ, ਪੰਜਾਬ ਦੀ ਹੱਦ ਦੇ ਵਿੱਚ ਹਮਲੇ ਹੋਏ ਨੇ ਸਾਡੇ। ਪੰਜਾਬ ਦਾ ਨੌਜਵਾਨ ਸ਼ੁਭਕਰਨ ਗੋਲੀ ਮਾਰ ਕੇ ਮਾਰਤਾ। ਇਸ ਕਰਕੇ ਤੁਹਾਨੂੰ ਹੁਣ ਬਖਸ਼ਦੇ ਨਹੀਂ ਹੈਗੇ, ਵੋਟ ਤਾਂ ਤੁਹਾਨੂੰ ਪਾਉਂਦੇ ਨਹੀਂ ਹੈਗੇ। ਆਹ ਝਾੜੂ ਪਾਰਟੀ ਦਾ ਵੀ ਵਿਰੋਧ ਅਸੀਂ ਤਾਂ ਕਰਦੇ ਆ ਕਿ ਇਹਨਾਂ ਦੀ ਕਹਿਣੀ ਕਰਨੀ ਤੇ ਜਿਹੜਾ ਜ਼ਮੀਨ ਆਸਮਾਨ ਦਾ ਫਰਕ ਆ। ਇਹ ਉਦੋਂ ਵਿਰੋਧੀ ਧਿਰ 'ਚ ਬੜਾ ਕਹਿੰਦੇ ਸੀ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਸਾਡੀ ਸਰਕਾਰ ਬਣਾਓ। ਇਹ ਉਦੋਂ ਬੜਾ ਕਹਿੰਦੇ ਹੁੰਦੇ ਸੀ ਭਗਵੰਤ ਮਾਨ ਕੀ ਦੂਜਿਆਂ ਨੂੰ, ਤੁਸੀਂ ਅਸਤੀਫਾ ਦੇ ਕੇ ਘਰਾਂ 'ਚ ਬਹਿ ਜਾਓ ਜੇ MSP ਨਹੀਂ ਦੇ ਸਕਦੇ ਕਿਸਾਨਾਂ ਨੂੰ। ਅੱਜ ਇਹ ਕਿਉਂ ਭੱਜਦਾ? ਇਹ ਕਹਿੰਦਾ ਹੁੰਦਾ ਸੀ ਮੈਂ 22 ਦੇ ਵਿੱਚ 22 ਫਸਲਾਂ 'ਤੇ MSP ਦੇਵਾਂਗਾ। ਮੋਦੀ ਕਹਿੰਦਾ ਹੁੰਦਾ ਸੀ ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰਗਾ। ਸੋ ਦੋਨੇ ਇਹ ਬੜੇ ਉਹ ਨੇ, ਬੜੇ ਵਾਅਦੇ ਕਰਦੇ ਨੇ, ਝੂਠੇ ਵਾਅਦੇ ਕਰਦੇ ਨੇ, ਜਦੋਂ ਸੱਤਾ ਦੇ ਵਿੱਚ ਆ ਜਾਂਦੇ ਫਿਰ ਇਹ ਮੁੱਕਰ ਜਾਂਦੇ ਨੇ। ਇਸ ਕਰਕੇ ਹੁਣ ਨਹੀਂ ਤੁਹਾਨੂੰ ਵੋਟ ਪੈਂਦੀ, ਭੁੱਲ ਜਾਓ ਤੁਸੀਂ। ਤੁਹਾਡਾ ਪਿੰਡਾਂ ਦੇ ਵਿੱਚ ਅਸੀਂ ਬਾਈਕਾਟ ਕਰਾਂਗੇ। ਮੈਂ ਤਾਂ ਤੁਹਾਨੂੰ ਵੋਟ ਨਹੀਂ ਪਾਉਂਦਾ। ਹੋਰ ਬਾਕੀ ਜਿਹੜੇ ਤੁਸੀਂ ਨਹੀਂ ਵੋਟ ਪਾ ਸਕਦੇ, ਉਹ ਜ਼ਿਆਦਾਤਰ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਆਵਾਜ਼ ਆਪਣੀ ਦੂਰ ਤੱਕ ਪਹੁੰਚ ਸਕੇ। ਅਤੇ ਆਹ ਜਿਹੜਾ ਮੈਂ ਪੋਸਟਰ ਬਣਾਇਆ, ਇੱਥੇ ਆਪਣੇ ਬੈਰੀਕੇਡ ਜਿਹੜੇ ਖਿੱਚੇ ਹੋਏ ਨੇ, ਇਹ ਬੈਰੀਕੇਡ 'ਤੇ ਲਾ ਕੇ ਇੱਥੇ ਮੈਂ ਆਪਣਾ ਜਿਹੜਾ ਵਿਰੋਧ ਆ, ਮੇਰਾ ਗੁੱਸਾ ਗਿਲਾ ਕਿ ਭਾਈ ਅਸੀਂ ਪੰਜਾਬ ਦੀ ਕਿਸਾਨੀ ਲਈ, ਪੰਜਾਬ ਲਈ ਅੱਗੇ ਹੋ ਕੇ ਮਰਨ ਲਈ ਵੀ ਤਿਆਰ ਆ, ਪਰ ਜਿਹੜੀ ਸਾਡੀ ਆ ਸਰਕਾਰਾਂ ਨੇ, ਸਾਡੇ ਲੋਕ ਸਾਡੇ ਗੱਦਾਰ ਨਿਕਲ ਜਾਂਦੇ ਨੇ। ਆਹ ਮੇਰੇ ਪੱਟ 'ਤੇ ਵੱਜਿਆ ਸੀ ਗੋਲਾ ਉਦੋਂ। ਇਹ ਰਾਜਪੁਰਾ ਹਸਪਤਾਲ ਦੀ ਮੇਰੀ ਫੋਟੋ ਆ ਤੇ ਆਹ ਦੇਖ ਲਓ ਕਿਵੇਂ ਕਿਵੇਂ ਹਮਲੇ ਹੋਏ ਸੀ। ਆਹ ਗੰਨ ਨਾਲ ਅਟੈਕ ਕਰਦਾ ਸਾਹਮਣੇ, ਕਿਵੇਂ ਅੱਥਰੂ ਗੈਸਾਂ ਦੇ ਗੋਲੇ, ਅਸਲੀ ਗੋਲੀਆਂ ਵੀ ਚੱਲਿਆ ਤੀ। ਆਹ ਨੌਜਵਾਨ ਦੀ ਮੌਤ ਹੋਈ ਸੀ ਸ਼ੁਭਕਰਨ ਦੀ। ਆਹ ਮੇਰੇ ਪੱਟ 'ਤੇ ਨਿਸ਼ਾਨ ਆ ਜਿਹੜਾ ਗੋਲਾ ਵੱਜਿਆ ਸੀ 13 ਫਰਵਰੀ ਨੂੰ ਪਹਿਲੇ ਦਿਨ। ਇਸ ਕਰਕੇ ਹੁਣ ਜਿਹੜੀਆਂ ਇਹ ਪਾਰਟੀਆਂ ਨੇ, ਇਹਨਾਂ ਦਾ ਅਸੀਂ ਤਾਂ ਵਿਰੋਧ ਕਰਦੇ ਹਾਂ। ਝਾੜੂ ਪਾਰਟੀ ਹੋ ਗਈ ਤੇ BJP ਦੀ, ਇਹ ਦੋਨਾਂ ਨੇ ਬਹੁਤ ਜ਼ੁਲਮ ਕੀਤਾ ਕਿਸਾਨਾਂ 'ਤੇ। ਯਾਦ ਆ ਸਭ ਕੁਝ ਸਾਨੂੰ। ਝਾੜੂ ਪਾਰਟੀ ਜੇ ਚੰਗੀ ਹੁੰਦੀ ਤਾਂ ਕਿਸਾਨਾਂ ਨੂੰ MSP ਮਿਲੀ ਹੁੰਦੀ ਤਾਂ ਇੱਥੇ ਨਾ ਆਉਂਦੇ। ਬਹੁਤ ਵਾਅਦੇ ਕੀਤੇ ਸੀ, ਕੋਈ ਗੱਲ ਨਹੀਂ, ਆ ਗਈਆਂ ਚੋਣਾਂ, ਤੁਹਾਨੂੰ ਹੁਣ ਵੋਟ ਨਹੀਂ ਪਾਉਂਦੇ ਅਸੀਂ। ਸ਼ੰਭੂ ਬਾਰਡਰ ਆ ਇਹ ਆਪਣਾ ਮੋਰਚਾ। ਧੰਨਵਾਦ ਜੀ। 18 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦੀ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਕਮੇਡੀ ਕਲਾਕਾਰ ਮੁੱਖ ਮੰਤਰੀ ਹੈ, ਜਿਹੜਾ ਜ਼ੁਬਾਨ ਦਾ ਕੋਈ ਖਰਾ ਬੰਦਾ ਨਹੀਂ ਹੈਗਾ, ਜੋ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਭੱਜ ਜਾਂਦਾ। ਅੱਜ 29 ਮਾਰਚ ਹੋ ਗਈ ਤੇ ਇਹਨੇ 31 ਮਾਰਚ ਤੱਕ ਵਾਅਦਾ ਕੀਤਾ ਸੀ ਕਿ ਜਿਹੜੇ ਪਿਛਲਾ ਅੰਦੋਲਨ ਚੱਲਿਆ ਸੀ ਕਿਸਾਨ, ਉਸ ਦੌਰਾਨ ਜਾਨ ਗਵਾਉਣ ਵਾਲੇ ਜਿਹੜੇ ਸ਼ਹੀਦ ਕਿਸਾਨ ਮਜ਼ਦੂਰ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ, ਜਿਹੜੇ 400 ਪਰਿਵਾਰ ਰਹਿੰਦੇ ਨੇ ਨੌਕਰੀਆਂ ਤੋਂ, ਉਹਨਾਂ ਨੂੰ ਕਹਿੰਦਾ ਨੌਕਰੀਆਂ ਦੇ ਦੂੰਗਾ।
ਤੇ ਅੱਜ ਹੋ ਗਿਆ ਸ਼ੁੱਕਰਵਾਰ, ਅੱਜ ਲਾਸਟ ਦਿਨ ਆ, ਮੈਨੂੰ ਪਤਾ ਕਿ ਇਹਨੇ ਕੱਖ ਨਹੀਂ ਕਰਨਾ। ਸੋ ਮੇਰੇ ਨਾਲ ਤਾਂ ਇਹ ਬੜੇ ਲੱਗਦੇ ਨੇ, ਕਿਉਂ ਮੈਂ ਅਣਖੀ ਬੰਦਾ, ਜੁਰਤ ਨਾਲ ਮੈਂ ਤਾਂ ਗੱਲ ਕਰਦਾ ਤੇ ਕਰਦਾ ਰਹਾਂਗਾ। ਕੋਈ ਗੱਲ ਨਹੀਂ, ਤੁਹਾਡੀ ਸਰਕਾਰ ਵੇਲੇ ਮੈਨੂੰ ਨੌਕਰੀ ਨਹੀਂ ਮਿਲੂਗੀ, 2-2.5 ਸਾਲ ਰਹਿ ਗਏ, ਤੁਹਾਡੀ ਸਰਕਾਰ ਤਾਂ ਹੁਣ ਮੁੜ ਕੇ ਆਉਂਦੀ ਨਹੀਂ, ਇਹ ਦਿਲੋਂ ਭੁਲੇਖਾ ਕੱਢ ਦਿਓ ਹੁਣ। ਸੋ ਕੋਈ ਨਹੀਂ, ਮੈਂ ਤਾਂ ਐਉਂ ਅਣਖ ਨਾਲ ਜਿਊਣਾ ਤੇ ਤੁਹਾਡਾ ਪਿੰਡਾਂ ਦੇ ਵਿੱਚ ਵੜਨਾ ਬੰਦ ਕਰ ਦਾਂਗੇ। ਤੁਹਾਨੂੰ ਨਹੀਂ ਵੋਟ ਪੈਂਦੀ, ਸਿੱਧੀ ਗੱਲ ਆ। ਝਾੜੂ ਪਾਰਟੀ, ਭਗਵੰਤ ਮਾਨ ਕਮੇਡੀ ਕਲਾਕਾਰ ਮੁੱਖ ਮੰਤਰੀ, ਤੁਹਾਨੂੰ ਨਹੀਂ ਵੋਟ ਪੈਂਦੀ, ਤੁਹਾਡਾ ਵਿਰੋਧ ਹੋਊਗਾ, ਡਟ ਕੇ ਵਿਰੋਧ ਹੋਊਗਾ। ਤੁਸੀਂ ਦੇਖੀ ਜਾਇਓ ਤੁਹਾਡਾ ਕੀ ਬਣਦਾ ਹੁਣ। ਤੁਹਾਤੇ ਬਹੁਤ ਗੁੱਸਾ ਗਿਲਾ, ਤੁਸੀਂ ਬਹੁਤ ਵਾਅਦੇ ਕੀਤੇ ਸੀ ਕਿਸਾਨਾਂ ਨੂੰ, ਕਹਿੰਦੇ ਹੁੰਦੇ ਸੀ ਕਿ 22 ਦੇ ਵਿੱਚ ਮੈਂ 22 ਫਸਲਾਂ 'ਤੇ MSP ਦੇਵਾਂਗਾ, ਤੇ ਅੱਜ ਭਗੌੜਾ ਹੋ ਗਿਆ ਤੂੰ। ਜੇ ਤੂੰ MSP ਦਿੱਤੀ ਹੁੰਦੀ ਹੈ, ਕਿਸਾਨ ਇੱਥੇ ਚੱਲ ਕੇ ਕਿਉਂ ਆਉਂਦੇ ਦਿੱਲੀ ਦੇ ਬਾਰਡਰਾਂ 'ਤੇ? ਕਿਉਂ ਮਰਦੇ ਕਿਸਾਨ ਸਾਡੇ? ਸਾਡੇ ਗੋਲੀਆਂ ਨਾਲ ਨੌਜਵਾਨ ਮਾਰਤੇ, ਸਾਨੂੰ ਜ਼ਖਮੀ ਕਰਤਾ। 300 ਨੌਜਵਾਨ ਬਜ਼ੁਰਗ ਪੰਜਾਬ ਦੇ ਜ਼ਖਮੀ ਹੋਏ ਪਏ ਨੇ ਆਹ ਕਿਸਾਨ ਅੰਦੋਲਨ ਦੌਰਾਨ। ਕੋਈ ਗੱਲ ਨਹੀਂ, ਹੁਣ ਤੁਹਾਡਾ ਫੁੱਲ ਵਿਰੋਧ ਹੋਣਾ। ਤੁਹਾਡੀ ਅਨਮੋਲ ਗਗਨ ਮਾਨ ਕਹਿੰਦੀ ਸੀ ਕਿ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਹੁਣ ਭਗੌੜੇ ਹੋ ਗਏ ਤੁਸੀਂ। ਹਾਂਜੀ, ਵੀਡੀਓ ਧਿਆਨ ਨਾਲ ਦੇਖਿਓ, ਜੇ ਹੋ ਸਕਿਆ ਤਾਂ ਸ਼ੇਅਰ ਕਰਿਓ। ਇਹ ਆਪਣੇ ਸ਼ੰਭੂ ਬਾਰਡਰ ਦੀ ਵੀਡੀਓ ਆ ਤੇ ਬੈਰੀਕੇਡ ਤੇ ਆ ਮੈਂ ਪੋਸਟਰ ਲਾਇਆ ਹੋਇਆ ਤੇ ਆ ਮੇਰੇ 13 ਫਰਵਰੀ ਨੂੰ ਪੱਟ ਤੇ ਗੋਲਾ ਵੱਜਿਆ ਸੀ, ਦੇਖ ਲਓ, ਆ ਨਿਸ਼ਾਨ ਦੇਖ ਲਓ। ਅਸੀਂ ਤਾਂ ਸ਼ਾਂਤਮਈ ਜਾਂਦੇ ਸੀ, ਸਾਡੇ ਤਾਂ ਦੇਖ ਲਓ ਨੌਜਵਾਨ ਸ਼ੁਭਕਰਨ ਆ, ਇਹਦੇ ਵੀ ਗੋਲੀ ਮਾਰ ਕੇ ਇਹਦੀ ਹੱਤਿਆ ਕੀਤੀ ਗਈ ਸੀ। ਸੋ ਬਹੁਤ ਘਾਣ ਹੋਇਆ ਸੀ ਇੱਥੇ। ਮੈਂ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਲੋਕ ਸਭਾ ਚੋਣਾਂ ਦੇ ਵਿੱਚ ਬਾਈਕਾਟ ਕਰਦਾ, ਮੈਂ ਨਹੀਂ ਇਹਨਾਂ ਨੂੰ ਵੋਟ ਪਾਉਂਦਾ। ਇਹ ਕਿਸਾਨੀ ਤੇ ਜਵਾਨੀ ਦੇ ਦੁਸ਼ਮਣ ਨੇ, ਇਹਨਾਂ ਦਾ ਪਿੰਡਾਂ ਸ਼ਹਿਰਾਂ ਵਿੱਚ ਵਿਰੋਧ ਕੀਤਾ ਜਾਵੇ ਇਹਨਾਂ ਦਾ। ਇਹ ਜਿਹੜੀਆਂ ਪਾਰਟੀਆਂ ਨੇ, ਇਹ ਵੋਟਾਂ ਵੇਲੇ ਹੀ ਲੋਕਾਂ ਨਾਲ ਝੂਠੇ ਵਾਅਦੇ ਕਰਦੀਆਂ ਨੇ ਤੇ ਬਾਅਦ 'ਚੋਂ ਜਦੋਂ ਸੱਤਾ ਦੇ ਵਿੱਚ ਆਉਂਦੀਆਂ ਨੇ ਤਾਂ ਇਹ ਮੁੱਕਰ ਜਾਂਦੀਆਂ ਨੇ। ਤੁਹਾਨੂੰ ਵੀ ਪਤਾ, ਦੇਖ ਲਓ ਸਾਹਮਣੇ ਆਪਣੇ ਘੇਰਿਆ ਹੋਇਆ ਹਰਿਆਣੇ ਵੱਲੀਓ ਪ੍ਰਸ਼ਾਸਨ ਨੇ। ਸੋ ਕਿੰਨਾ ਜ਼ੁਲਮ ਹੋਇਆ ਸੀ, ਸਭ ਪਤਾ ਤੁਹਾਨੂੰ। ਇੱਕ ਸ਼ਾਂਤਮਈ ਕਿਸਾਨ ਜਾਂਦੇ ਸੀ, ਸੋ ਸ਼ਾਂਤਮਈ ਜਿਹੜੇ ਨਿਹੱਥੇ ਸੀ ਉਹਨਾਂ ਦੇ ਇਹਨਾਂ ਨੇ ਬਹੁਤ ਹੀ ਭਿਆਨਕ ਹਮਲੇ ਕੀਤੇ ਨੇ ਮਾਰੂ ਹਥਿਆਰਾਂ ਨਾਲ। ਤੇ ਮੈਂ ਇਹਦੇ 'ਚ ਆਮ ਆਦਮੀ ਦਾ ਕਿਉਂ ਵਿਰੋਧ ਕਰਨ ਨੂੰ ਕਹਿਣਾ? ਕਿਉਂਕਿ ਇਹ ਕਹਿੰਦੇ ਹੁੰਦੇ ਸੀ ਸਾਨੂੰ ਬਣਾਓ, ਅਸੀਂ 22 ਫਸਲਾਂ 'ਤੇ MSP ਦੇਵਾਂਗੇ। ਜੇ ਉਹਨਾਂ ਨੇ MSP ਦਿੱਤੀ ਹੁੰਦੀ ਤਾਂ ਕਿਸਾਨ ਪੰਜਾਬ ਦੇ ਦਿੱਲੀ ਨਾ ਆਉਂਦੇ ਹੋਣ। ਇਸ ਕਰਕੇ ਇਹ ਦੋਵੇਂ ਦੋਸ਼ੀ ਨੇ। ਇਹਨਾਂ ਦੇ ਹੁੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਪੰਜਾਬ ਦੀ ਹੱਦ ਵਿੱਚ ਆ ਕੇ ਪੰਜਾਬ ਦੇ ਨੌਜਵਾਨ ਮਾਰੇ ਗਏ ਨੇ। ਸਭ ਪਤਾ ਤੁਹਾਨੂੰ, ਇਹ ਯਾਦ ਰੱਖਿਓ।